ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਯਾਨੀ ਕਿ ਆਉਂਦੇ ਪੰਜ ਦਿਨ ਅਤੇ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲੇਗਾ, ਜਿਹੜਾ ਆਪਾਂ ਨੂੰ ਸਿਸਟਮ ਦੇਖਣ ਨੂੰ ਮਿਲੇਗਾ ਉਹ ਕਿੰਨੇ ਕੁ ਆਸਾਰ ਨੇ, ਕਿਹੜੇ ਇਲਾਕਿਆਂ ਦੇ ਵਿੱਚ ਤੇਜ਼ ਹਵਾ ਅਤੇ ਹਨੇਰੀ ਜਾਂ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਹਨ, ਮੌਸਮ ਵਿਭਾਗ ਦੇ ਤਾਜ਼ਾ ਅਲਰਟ ਕੀ ਕਹਿ ਰਹੇ ਹਨ, ਕਿਹੜੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਅਤੇ ਤੇਜ਼ ਹਨੇਰੀ ਦੇਖਣ ਨੂੰ ਮਿਲ ਸਕਦੀ ਹੈ ਅਤੇ ਕਿਹੜੇ ਇਲਾਕਿਆਂ ਦੇ ਵਿੱਚ ਬੱਦਲਵਾਈ ਬਣੇਗੀ ਅਤੇ ਹਵਾ ਦੀ ਰਫ਼ਤਾਰ ਕਿੰਨੀ ਰਹੇਗੀ ਅਤੇ ਮਾਡਲ ਕੀ ਕਹਿ ਰਹੇ ਹਨ, ਕਿਹੜੇ ਇਲਾਕਿਆਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ ਅਠਾਰਾਂ ਅਤੇ ਉੱਨੀ ਤਰੀਕ ਨੂੰ, ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਜੇਕਰ ਆਪਾਂ ਤਕਰੀਬਨ ਮੌਸਮ ਦੀ ਅਪਡੇਟ ਦੀ ਗੱਲ ਕਰੀਏ ਤਾਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਕਰੀਬਨ ਅੱਜ ਆਪਾਂ ਨੂੰ ਤਕਰੀਬਨ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਪੂਰੇ ਦੀ ਹਵਾ ਚੱਲਦੀ ਹੋਈ ਦਿਖਾਈ ਦੇ ਰਹੀ ਸੀ। ਜੇਕਰ ਗੱਲ ਕਰੀਏ ਤਾਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਤਕਰੀਬਨ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਖੁਸ਼ਕ ਅਤੇ ਸਾਫ਼ ਦੇਖਣ ਨੂੰ ਮਿਲਿਆ। ਬਹੁਤੇ ਖੇਤਰਾਂ ਦੇ ਵਿੱਚ ਗਰਮ ਵਰਗਾ ਮਾਹੌਲ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ। ਜੇਕਰ ਪਿਛਲੇ ਚੌਵੀ ਘੰਟਿਆਂ ਦੇ ਅੰਕੜਿਆਂ 'ਤੇ ਨਜ਼ਰ ਮਾਰੀਏ, ਤਕਰੀਬਨ ਆਪਾਂ ਨੂੰ ਸਭ ਤੋਂ ਜ਼ਿਆਦਾ ਗਰਮ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਇਕਤਾਲੀ ਪੁਆਇੰਟ ਦੋ ਡਿਗਰੀ ਦੇ ਨਾਲ ਦੇਖਣ ਨੂੰ ਮਿਲਿਆ। ਜੇਕਰ ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਦੇ ਵਿੱਚ ਸਿਰਸਾ ਆਪਾਂ ਨੂੰ ਸਭ ਤੋਂ ਗਰਮ ਜ਼ਿਲ੍ਹਾ ਦੇਖਣ ਨੂੰ ਮਿਲਿਆ, ਤਕਰੀਬਨ ਚਾਲੀ ਡਿਗਰੀ ਦੇ ਕਰੀਬ ਟੈਂਪਰੇਚਰ ਦਰਜ ਕੀਤਾ ਗਿਆ ਹੈ। ਪੰਜਾਬ ਦੇ ਜਿਹੜੇ ਬਠਿੰਡਾ ਏਅਰਪੋਰਟ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਤਕਰੀਬਨ ਆਪਾਂ ਨੂੰ ਮੌਸਮ ਤਕਰੀਬਨ ਚਾਲੀ ਤੋਂ ਪਾਰ ਦੇਖਣ ਨੂੰ ਮਿਲ ਰਿਹਾ ਹੈ ਅਤੇ ਮੌਸਮ ਵਿਭਾਗ ਨੇ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਜੇਕਰ ਅਗਲੇ ਅਠਤਾਲੀ ਅਤੇ ਅੱਗੇ ਵੀਹ ਘੰਟਿਆਂ ਦੇ ਮੌਸਮ ਦੀ ਗੱਲ ਕਰੀਏ ਤਾਂ ਤਕਰੀਬਨ ਆਪਾਂ ਨੂੰ ਚੌਵੀ ਘੰਟਿਆਂ ਦੇ ਵਿੱਚ ਟੁੱਟਵੇਂ ਤੌਰ 'ਤੇ ਸਿਸਟਮ ਪਹਾੜੀ ਇਲਾਕਿਆਂ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਹਨ, ਜਿਸ ਨਾਲ ਕਹਿ ਸਕਦੇ ਹਾਂ ਕਿ ਇਸ ਦਾ ਅਸਰ ਥੋੜ੍ਹਾ ਬਹੁਤਾ ਅੱਜ ਆਪਾਂ ਨੂੰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦਾ ਹੈ। ਟੁੱਟਵੇਂ ਤੌਰ 'ਤੇ ਬੱਦਲਵਾਈ ਕਿਤੇ ਨਾ ਕਿਤੇ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਨਾਲ ਕਹਿ ਸਕਦੇ ਹਾਂ ਕਿ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਮੌਸਮ ਦੇ ਵਿੱਚ ਗਤੀਵਿਧੀਆਂ ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦੀਆਂ ਹਨ। ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਹਲਕੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਜੇਕਰ ਅੱਜ ਦੀ ਗੱਲ ਕਰੀਏ, ਤਕਰੀਬਨ ਆਪਾਂ ਨੂੰ ਦੁਪਹਿਰ ਤੋਂ ਬਾਅਦ ਟੁੱਟਵੇਂ ਤੌਰ 'ਤੇ ਬੱਦਲਵਾਈ ਆਪਾਂ ਨੂੰ ਅੰਮ੍ਰਿਤਸਰ, ਪੱਟੀ, ਗੁ ਗੁਰਦਾਸਪੁਰ ਦੇ, ਜਲੰਧਰ ਦੇ ਇਲਾਕੇ ਹੋ ਗਏ, ਲੁਧਿਆਣਾ ਹੋ ਗਿਆ, ਪਟਿਆਲਾ ਹੋ ਗਿਆ, ਜਿਹੜੇ ਇੱਧਰ ਹਿਮਾਚਲ ਨਾਲ ਟੱਚ ਕਰਦੇ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲਵਾਈ ਦੁਪਹਿਰ ਤੋਂ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਕਿਤੇ ਨਾ ਕਿਤੇ ਹਲਕੀ ਦਰਮਿਆਨੀ ਹਵਾ ਚੱਲਦੀ ਹੋਈ ਦਿਖਾਈ ਦੇਗੀ, ਕਿਤੇ ਨਾ ਕਿਤੇ ਮੀਂਹ ਦੀਆਂ ਗਤੀਵਿਧੀਆਂ ਵੀ ਦੇਖਣ ਨੂੰ ਮਿਲ ਸਕਦੀਆਂ ਹਨ। ਤਕਰੀਬਨ ਆਪਾਂ ਇਹਨੂੰ ਇਸੇ ਤਰ੍ਹਾਂ ਦਾ ਸਿਸਟਮ ਦੇਖਣ ਨੂੰ ਮਿਲੇਗਾ। ਜੇਕਰ ਹਵਾ ਦੀ ਗੱਲ ਕਰੀਏ, ਤਕਰੀਬਨ ਹਵਾ ਵੀ ਆਪਾਂ ਨੂੰ ਤਕਰੀਬਨ ਬੱਤੀ ਕਿਲੋਮੀਟਰ ਦੇ ਹਿਸਾਬ ਨਾਲ ਉਹ ਤਕਰੀਬਨ ਪੂਰਬ ਦੀ ਹਵਾ ਚੱਲਦੀ ਹੋਈ ਦਿਖਾਈ ਦੇਗੀ। ਤਾਂ ਅੱਗੇ ਆਪਾਂ ਤਕਰੀਬਨ ਅਠਾਰਾਂ ਅਤੇ ਉੱਨੀ ਤਰੀਕ ਨੂੰ ਸਿਸਟਮ ਦੀ ਗੱਲ ਕਰਾਂਗੇ, ਵੀਡੀਓ ਦੇ ਵਿੱਚ ਬਣੇ ਰਹਿਣਾ। ਫਿਲਹਾਲ ਜੇਕਰ ਗੱਲ ਕਰੀਏ, ਤਕਰੀਬਨ ਆਪਾਂ ਨੂੰ ਬੱਤੀ ਕਿਲੋਮੀਟਰ ਦੇ ਹਿਸਾਬ ਨਾਲ ਆਪਾਂ ਨੂੰ ਪੰਜਾਬ ਹੋ ਗਿਆ, ਹਰਿਆਣੇ ਦੇ ਕੁਝ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਹਨ। ਤਕਰੀਬਨ ਨਵਾਂ ਸਿਸਟਮ ਜਿਹੜਾ ਜੰਮੂ ਕਸ਼ਮੀਰ ਤੋਂ ਲੈ ਕੇ ਕਸ਼ਮੀਰ, ਹਿਮਾਚਲ, ਇਹਨਾਂ ਦੇ ਵਿੱਚ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਕਿਤੇ ਨਾ ਕਿਤੇ। ਬਾਕੀ ਆਪਾਂ ਗੱਲ ਕਰੀਏ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਤਕਰੀਬਨ ਅੱਜ ਆਪਾਂ ਨੂੰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਥੋੜ੍ਹੀ ਹਵਾ ਦੀ ਰਫ਼ਤਾਰ ਤੇਜ਼ ਦੇਖਣ ਨੂੰ ਮਿਲੇਗੀ। ਜੇਕਰ ਅੱਗੇ ਤਕਰੀਬਨ ਆਪਾਂ ਅਠਾਰਾਂ ਤਰੀਕ ਦੀ ਗੱਲ ਕਰੀਏ, ਅਠਾਰਾਂ ਤਰੀਕ ਨੂੰ ਇਸ ਮਾਡਲ ਦੇ ਹਿਸਾਬ ਨਾਲ ਜਿਹੜੇ ਹਿਮਾਚਲ ਨਾਲ ਟੱਚ ਕਰਦੀ ਬੈਲਟ ਹੋ ਗਈ, ਅੰਮ੍ਰਿਤਸਰ ਹੋ ਗਿਆ, ਜਲੰਧਰ ਹੋ ਗਿਆ, ਬਾਕੀ ਨੰਗਲ, ਅਨੰਦਪੁਰ ਸਾਹਿਬ, ਇੱਧਰ ਮਲੇਰਕੋਟਲਾ, ਪਟਿਆਲਾ, ਸੰਗਰੂਰ ਦੇ ਕੁਝ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਆਪਾਂ ਨੂੰ ਤੇਜ਼ ਹਵਾ ਦੇਖਣ ਨੂੰ ਮਿਲ ਸਕਦੀ ਹੈ। ਅਠਾਰਾਂ ਤਰੀਕ ਨੂੰ ਮੀਂਹ ਦੀਆਂ ਗਤੀਵਿਧੀਆਂ ਵੀ ਦੇਖਣ ਨੂੰ ਮਿਲ ਸਕਦੀਆਂ ਹਨ। ਅੱਗੇ ਜੇਕਰ ਉੱਨੀ ਤਰੀਕ ਦੇ ਮੌਸਮ ਦੀ ਗੱਲ ਕਰੀਏ, ਇਸ ਮਾਡਲ ਦੇ ਹਿਸਾਬ ਨਾਲ ਤੇਜ਼ ਹਨੇਰੀ, ਝੱਖੜ, ਤੂਫਾਨ ਆਪਾਂ ਨੂੰ ਤਕਰੀਬਨ ਅਠ ਉੱਨੀ ਤਰੀਕ ਨੂੰ ਦੇਖਣ ਨੂੰ ਮਿਲ ਸਕਦਾ, ਜਿਸ ਦੇ ਵਿੱਚ ਸਾਰੇ ਇਲਾਕੇ ਕਵਰ ਹੋ ਸਕਦੇ ਹਨ ਜਿਹੜੇ ਹਿਮਾਚਲ ਨਾਲ ਟੱਚ ਕਰਦੇ ਇਲਾਕੇ ਹੋ ਗਏ। ਤੇਜ਼ ਪੂਰੇ ਦੀ ਹਵਾ ਆਪਾਂ ਨੂੰ ਦੇਖਣ ਨੂੰ ਮਿਲੇਗੀ ਕਿਤੇ ਨਾ ਕਿਤੇ। ਪਟਿਆਲਾ ਹੋ ਗਿਆ, ਭਰਤਗੜ੍ਹ, ਨੰਗਲ ਹੋ ਗਿਆ, ਗੁਰਦਾਸਪੁਰ ਹੋ ਗਿਆ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਜੇਕਰ ਤਕਰੀਬਨ ਆਪਾਂ ਮੌਸਮ ਵਿਭਾਗ ਦੇ ਮਾਡਲ ਦੀ ਗੱਲ ਕਰੀਏ, ਨਵਾਂ ਸਿਸਟਮ ਜਿਹੜਾ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਦਾ ਹੋਇਆ ਦਿਖਾਈ ਦੇਗਾ। ਕਿਤੇ ਨਾ ਕਿਤੇ ਹਿਮਾਚਲ, ਉੱਤਰਾਖੰਡ ਦੇ ਇਲਾਕਿਆਂ ਦੇ ਵਿੱਚ ਬਰਫ਼ਬਾਰੀਆਂ ਦੇਖਣ ਨੂੰ ਮਿਲਣਗੀਆਂ ਅਤੇ ਤਕਰੀਬਨ ਹਲਕੇ ਦਰਮਿਆਨੇ ਸਿਸਟਮ ਦੇਖਣ ਨੂੰ ਮਿਲਣਗੇ। ਅੱਗੇ ਜੇਕਰ ਸਤਾਰਾਂ ਤਰੀਕ ਦੀ ਗੱਲ ਕਰੀਏ, ਸਤਾਰਾਂ ਤਰੀਕ ਨੂੰ ਜੰਮੂ ਕਸ਼ਮੀਰ ਹੋ ਗਿਆ, ਹਿਮਾਚਲ ਹੋ ਗਿਆ, ਉੱਤਰਾਖੰਡ ਹੋ ਗਿਆ, ਪੰਜਾਬ ਦੇ ਵਿੱਚ ਹਲਕੀ ਫੁਲਕੀ ਬਰ ਵਰਖਾ ਦੇਖਣ ਨੂੰ ਮਿਲ ਸਕਦੀ ਹੈ, ਮੀਂਹ ਦੀ ਸੰਭਾਵਨਾ ਦੇਖਣ ਨੂੰ ਮਿਲ ਸਕਦੀ ਹੈ, ਹਨੇਰੀ ਦੀਆਂ ਗਤੀਵਿਧੀਆਂ ਦੀ ਸੰਭਾਵਨਾ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਜੇਕਰ ਆਪਾਂ ਅਠਾਰਾਂ ਤਰੀਕ ਦੀ ਮੌਸਮ ਦੀ ਗੱਲ ਕਰੀਏ, ਅਠਾਰਾਂ ਤਰੀਕ ਨੂੰ ਤਕਰੀਬਨ ਕਹਿ ਸਕਦੇ ਹਾਂ ਕਿ ਇੱਧਰ ਜਿਹੜੇ ਹਿਮਾਚਲ ਨਾਲ ਟੱਚ ਕਰਦੇ ਇਲਾਕੇ ਹੋ ਗਏ, ਉੱਤਰੀ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਤੇਜ਼ ਹਵਾਵਾਂ ਦੇਖਣ ਨੂੰ ਮਿਲ ਸਕਦੀਆਂ, ਤੀਹ ਤੋਂ ਚਾਲੀ ਕਿਲੋਮੀਟਰ ਦੇ ਹਿਸਾਬ ਨਾਲ ਹਵਾਵਾਂ ਦੇਖਣ ਨੂੰ ਮਿਲਣਗੀਆਂ। ਮੌਸਮ ਵਿਭਾਗ ਨੇ ਵੀ ਇਸ ਦੇ ਬਾਰੇ ਜਾਣਕਾਰੀ ਦੇ ਦਿੱਤੀ ਗਈ ਹੈ। ਅੱਗੇ ਜੇਕਰ ਆਪਾਂ ਤਕਰੀਬਨ ਉੱਨੀ ਤਰੀਕ ਦੇ ਮੌਸਮ ਦੀ ਗੱਲ ਕਰੀਏ, ਉੱਨੀ ਤਰੀਕ ਨੂੰ ਤਕਰੀਬਨ ਤੁਸੀਂ ਦੇਖ ਸਕਦੇ ਹੋ ਜੰਮੂ ਕਸ਼ਮੀਰ ਹੋ ਗਿਆ, ਲਦਾਖ ਹੋ ਗਿਆ, ਉਸ ਤੋਂ ਬਿਨਾਂ ਹਿਮਾਚਲ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼, ਪੰਜਾਬ ਦੇ ਜਿਹੜੇ ਉੱਤਰ ਪੱਛਮੀ ਭਾਗ ਹੋ ਗਏ, ਇਹਨਾਂ ਦੇ ਵਿੱਚ ਆਪਾਂ ਨੂੰ ਖਾਸ ਕਰਕੇ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਇੱਧਰ ਨੰਗਲ, ਅਨੰਦਪੁਰ ਸਾਹਿਬ ਹੋ ਗਿਆ, ਚੰਡੀਗੜ੍ਹ, ਬਲਾਚੌਰ ਦੇ ਇਲਾਕੇ ਹੋ ਗਏ, ਪਟਿਆਲਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਆਪਾਂ ਨੂੰ ਕਿਤੇ ਨਾ ਕਿਤੇ ਮੀਂਹ ਦੀਆਂ ਗਤੀਵਿਧੀਆਂ ਅਤੇ ਤੇਜ਼ ਹਵਾ ਦੇਖਣ ਨੂੰ ਮਿਲ ਸਕਦੀ ਹੈ। ਹਨੇਰੀ ਰੂਪ ਦੇ ਵਿੱਚ ਆਪਾਂ ਨੂੰ ਸਿਸਟਮ ਦੇਖਣ ਨੂੰ ਮਿਲ ਸਕਦੇ ਹਨ। ਅੱਗੇ ਜੇਕਰ ਆਪਾਂ ਵੀਹ ਤਰੀਕ ਦੇ ਮੌਸਮ ਦੀ ਗੱਲ ਕਰੀਏ, ਵੀਹ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਤਕਰੀਬਨ ਹਿਮਾਚਲ ਦੇ ਇਲਾਕਿਆਂ ਦੇ, ਉੱਤਰਾਖੰਡ ਹੋ ਗਿਆ, ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਹਨੇਰੀ, ਮੀਂਹ ਦੀ ਸੰਭਾਵਨਾ ਅਤੇ ਜਿਹੜੇ ਹਿਮਾਚਲ ਨਾਲ ਟੱਚ ਕਰਦੇ ਇਲਾਕੇ।